ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਹ ਵੀਡੀਓ ਦੇ ਵਿੱਚ ਵੇਖਿਓ ਜੇ ਕਿ ਕਿਵੇਂ ਬਾਬਾ ਜੀ, ਜਿਹੜੇ ਇੱਕ ਬਹੁਤ ਵੱਡੇ ਵਿਦਵਾਨ ਨੇ, ਉਹ ਕਾਲਾ ਧਾਗਾ ਬੰਨ੍ਹਣ ਵਾਸਤੇ ਸੰਗਤ ਨੂੰ ਕਿਵੇਂ ਬੋਲ ਰਹੇ ਨੇ। ਪਹਿਲਾਂ ਇਹ ਵੀਡੀਓ ਦੇਖੋ, ਫਿਰ ਗੱਲਬਾਤ ਕਰਾਂਗੇ ਇਸ ਤੇ।
ਇੱਕ ਨਵਾਂ ਰਿਵਾਜ ਚੱਲਿਆ ਜੋ ਮੈਂ ਹੈਰਾਨ ਹੁੰਨਾ। ਤੁਸੀਂ ਕਹਿੰਦੇ ਪ੍ਰਚਾਰ, ਮੈਂ ਅੱਜ ਤੱਕ ਕਿਸੇ ਪੋਥੀ 'ਚ ਨਹੀਂ ਪੜ੍ਹਿਆ ਵੀ ਗਿੱਟਿਆਂ ਦੇ ਉੱਪਰ ਕਾਲਾ ਧਾਗਾ ਬੰਨ੍ਹੋ। ਮੈਨੂੰ ਅੱਜ ਤੱਕ ਪੋਥੀ ਨਹੀਂ ਲੱਭੀ। ਤੇ ਬੀਬੀਆਂ ਨੇ ਦੋਨੋਂ ਗਿੱਟਿਆਂ ਤੇ ਬੰਨ੍ਹ ਲਏ ਨੇ ਕਾਲਾ ਧਾਗਾ। ਮੈਨੂੰ ਕਹਿੰਦੇ, ਗਿਆਨੀ ਜੀ, ਦਾ ਮਤਲਬ ਕੀ ਹੋਇਆ?
ਇਹ ਬਾਬਾ ਜੀ ਕਹਿ ਰਹੇ ਨੇ ਕਿ ਕਾਲਾ ਧਾਗਾ ਗੁੱਟ ਤੇ ਨਹੀਂ ਬੰਨ੍ਹਣਾ ਚਾਹੀਦਾ। ਅੱਜ ਕੱਲ੍ਹ ਕਹਿੰਦੇ ਇੱਕ ਨਵਾਂ ਹੀ ਰਿਵਾਜ ਚੱਲ ਪਿਆ ਕਿ ਇਹ ਬਾਬਾ ਜੀ, ਰਿਵਾਜ ਨਵਾਂ ਨਹੀਂ ਹੈ, ਇਹ ਰਿਵਾਜ ਬੜਾ ਪੁਰਾਣਾ ਰਿਵਾਜ ਹੈ। ਇਹ ਤੁਹਾਨੂੰ ਵੀ ਪਤਾ ਹੈ ਇਹ ਰਿਵਾਜ ਕਦੋਂ ਦਾ ਚੱਲਦਾ ਹੈ। ਤੁਸੀਂ ਸੰਗਤ ਨੂੰ ਕਹਿ ਰਹੇ ਹੋ ਕਿ ਗੁੱਟ ਤੇ ਕਾਲਾ ਧਾਗਾ ਨਹੀਂ ਬੰਨ੍ਹਣਾ ਚਾਹੀਦਾ। ਸੰਗਤ ਨੂੰ ਤੁਸੀਂ ਦੱਸ ਰਹੇ ਹੋ, ਸੰਗਤ ਤੋਂ ਜਿਵੇਂ ਕਹੋਗੇ ਸੰਗਤ ਤਾਂ ਉਵੇਂ ਕਰੇਗੀ, ਪਰ ਇਹਦੀ ਜੜ੍ਹ ਕਿੱਥੇ ਹੈ, ਉਹ ਪਤਾ ਤੁਹਾਨੂੰ ਸਾਰਾ ਹੀ ਹੈ ਬਾਬਾ ਜੀ। ਬੋਲੋ ਹਾਂ ਜਰਾ ਮੰਜੀ ਸਾਹਿਬ ਤੋਂ ਬਾਬਾ ਜੀ, ਇਹ ਕਾਲਾ ਧਾਗਾ ਜਿਹੜਾ ਦਿੰਦੇ ਨੇ, ਜਿਹੜੇ ਹੱਥਾਂ ਤੇ ਬੰਨ੍ਹਦੇ ਨੇ ਤੇ ਜਾਂ ਪੈਰਾਂ ਤੇ ਬੰਨ੍ਹਦੇ ਨੇ, ਗੁੱਟਾਂ ਤੇ ਬੰਨ੍ਹਣ ਵਾਸਤੇ ਕਹਿੰਦੇ ਨੇ ਕਾਲਾ ਧਾਗਾ, ਬੋਲੋ ਹਾਂ ਜਰਾ ਉਹਨਾਂ ਬਾਰੇ, ਪਤਾ ਤੁਹਾਨੂੰ ਸਾਰਾ ਹੀ ਹੈ। ਸਿੱਖ ਜਿਹੜੇ ਡੇਰੇਦਾਰ ਨੇ, ਜਿਹੜੇ ਸਿੱਖ ਅਖਵਾਉਣ ਵਾਲੇ ਡੇਰੇਦਾਰ ਵੱਡੇ ਵੱਡੇ ਡੇਰੇ ਬਣਾ ਕੇ ਬੈਠੇ ਨੇ, ਉਹ ਕਾਲੇ ਧਾਗੇ ਦਿੰਦੇ ਨੇ ਲੋਕਾਂ ਨੂੰ ਬੰਨ੍ਹਣ ਵਾਸਤੇ, ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵੀ ਪ੍ਰਕਾਸ਼ ਕੀਤਾ ਹੋਇਆ ਹੈ। ਜੇ ਨਹੀਂ ਪਤਾ ਤੇ ਤੁਸੀਂ ਆ ਜਿਓ ਜੇ ਕਿਤੇ, ਸਾਰੇ ਡੇਰੇਦਾਰਾਂ 'ਚ ਘੁੰਮ ਕੇ ਤੁਹਾਨੂੰ ਦਿਖਾ ਦਿਆਂਗੇ ਕਿ ਕਿੱਥੇ ਕਿੱਥੇ ਕਾਲੇ ਧਾਗੇ ਦਿੱਤੇ ਜਾਂਦੇ ਨੇ ਸੰਗਤ ਨੂੰ ਤੇ ਬੰਨ੍ਹਣ ਵਾਸਤੇ ਕਿਹਾ ਜਾਂਦਾ ਹੈ। ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਖੁੱਲ੍ਹ ਕੇ ਨਾਂ ਲਓ ਉਹਨਾਂ ਦਾ। ਇਹ ਕਾਲੇ ਧਾਗੇ ਬੰਨ੍ਹਣੇ ਤਾਂ ਬੰਦ ਹੋਣਗੇ। ਤੁਸੀਂ ਬੋਲੋ, ਪ੍ਰਚਾਰਕ ਹੋ, ਬਹੁਤ ਵੱਡੇ ਵੱਡੇ ਪ੍ਰਚਾਰਕ ਹੋ ਤੁਸੀਂ। ਤੁਸੀਂ ਬੋਲੋ ਸਿੱਖ ਡੇਰੇਦਾਰਾਂ ਬਾਰੇ ਵੀ ਇਹ ਜਿਹੜੇ ਸਿੱਖ, ਤੁਸੀਂ ਦੂਜੇ ਡੇਰੇ ਬਾਰੇ ਬੋਲਦੇ ਹੋ, ਜਿਹੜੇ ਹੋਰ ਕੌਮਾਂ ਦੇ ਡੇਰੇਦਾਰ ਨੇ, ਈਸਾਈ ਹੋ ਗਏ, ਹਿੰਦੂ ਹੋ ਗਏ, ਮੁਸਲਮਾਨ ਹੋ ਗਏ, ਜੈਨੀ, ਬੋਧੀ, ਉਹਨਾਂ ਬਾਰੇ ਤੁਸੀਂ ਬੋਲਦੇ ਹੋ। ਆਪਣੇ ਸਿੱਖ ਡੇਰੇਦਾਰਾਂ ਬਾਰੇ ਬੋਲੋ, ਜਿਹੜੇ ਪਖੰਡੀ ਡੇਰੇਦਾਰ ਨੇ, ਡੇਰੇ ਜਿਹੜੇ ਵੱਡੇ ਬਣਾ ਕੇ ਬੈਠੇ ਨੇ, ਉਹ ਦਿੰਦੇ ਨੇ ਧਾਗੇ, ਲਾਚੀਆਂ ਦਿੰਦੇ ਨੇ, ਤੁਹਾਨੂੰ ਪਤਾ ਸਾਰਾ। ਉਹਨਾਂ ਬਾਰੇ ਬੋਲੋ, ਬੋਲੋ ਹਾਂ ਜਰਾ, ਖੁੱਲ੍ਹ ਕੇ ਬੋਲੋ ਉਹਨਾਂ ਬਾਰੇ, ਫਿਰ ਤੁਹਾਡਾ ਪਤਾ ਲੱਗੇਗਾ ਕਿ ਤੁਸੀਂ ਬਹੁਤ ਵਧੀਆ ਪ੍ਰਚਾਰ ਕਰ ਰਹੇ ਹੋ। ਗੋਲ-ਮੋਲ ਗੱਲਾਂ ਕਰਦੇ ਹੋ ਕਿ ਸੰਗਤ ਨੂੰ ਕਹਿ ਰਹੇ ਹੋ ਧਾਗੇ ਨਾ ਬੰਨ੍ਹੋ, ਪਰ ਸੰਗਤ ਨੂੰ ਧਾਗੇ ਦੇ ਕੌਣ ਰਿਹਾ? ਇਹ ਤਾਂ ਵੇਖੋ, ਦੇ ਕੌਣ ਰਿਹਾ ਇਹਨਾਂ ਨੂੰ? ਇਹ ਤੁਹਾਡੇ ਹੀ ਡੇਰੇਦਾਰ, ਤੁਹਾਡੇ ਹੀ ਸਿੱਖ ਡੇਰੇਦਾਰ, ਦੇਹਧਾਰੀ ਬਾਬੇ, ਜਿਨ੍ਹਾਂ ਕੋਲ ਤੁਸੀਂ ਜਾਂਦੇ ਹੋ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਡੇਰੇ ਬਣਾਏ, ਗੱਡੀਆਂ ਬਣਾਈਆਂ ਵੱਡੀਆਂ ਵੱਡੀਆਂ, ਆਲੀਸ਼ਾਨ ਕਮਰੇ ਬਣਾਏ, ਤੁਹਾਨੂੰ ਬੁਲਾਉਂਦੇ ਨੇ, ਤੁਹਾਨੂੰ ਬਹੁਤ ਮੋਟੀ ਰਕਮ ਦਿੰਦੇ ਨੇ। ਤੁਹਾਨੂੰ ਪਤਾ ਸਾਰਾ ਕਿ ਇਹ ਕੌਣ ਦਿੰਦਾ ਧਾਗੇ, ਕੌਣ ਬੰਨ੍ਹਦੇ ਨੇ। ਤੁਸੀਂ ਇੰਨੇ ਅਣਜਾਣ ਨਹੀਂ ਹੋ, ਤੁਸੀਂ ਬਹੁਤ ਵੱਡੇ ਪ੍ਰਚਾਰਕ ਹੋ, ਤੁਹਾਨੂੰ ਸਭ ਗੱਲਾਂ ਦਾ ਪਤਾ ਹੈ, ਪਰ ਤੁਸੀਂ ਬੋਲਦੇ ਨਹੀਂ ਉਹਨਾਂ ਬਾਰੇ। ਸੰਗਤ ਨੂੰ ਕਹੋਗੇ ਧਾਗੇ ਨਾ ਬੰਨ੍ਹੋ, ਧਾਗੇ ਨਾ ਬੰਨ੍ਹੋ, ਤੇ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੋਲਦੇ?
ਉਹਨਾਂ ਨੂੰ ਬੋਲੋ ਹਾਂ, ਸਿੱਖ ਡੇਰੇਦਾਰਾਂ ਨੂੰ, ਜਿਹੜੇ ਏਡੇ ਏਡੇ ਵੱਡੇ ਡੇਰੇ ਖੋਲ੍ਹ ਕੇ ਬੈਠੇ ਨੇ, ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਪਏ ਨੇ, ਉਹਨਾਂ ਨੂੰ ਬੋਲੋ ਨਾ, ਭਾਈ ਤੁਸੀਂ ਕਿਉਂ ਕਾਲੇ ਧਾਗੇ ਲੋਕਾਂ ਨੂੰ ਦੇ ਰਹੇ ਹੋ? ਇਹ ਲੋਕੀ ਨਹੀਂ ਬੰਨ੍ਹਦੇ ਪਏ, ਇਹਨਾਂ ਨੂੰ ਬਣਵਾਏ ਜਾਂਦੇ ਨੇ। ਇਹ ਡੇਰੇਦਾਰ ਬਣਵਾਉਂਦੇ ਆ ਇਹਨਾਂ ਨੂੰ, ਸਿਖ ਡੇਰੇਦਾਰ ਬਣਵਾਉਂਦੇ ਆ। ਤੁਸੀਂ ਵੀ ਜਾਂਦੇ ਹੋ ਉਹਨਾਂ ਡੇਰਿਆਂ ਤੇ, ਬੋਲੋ ਉਹਨਾਂ ਨੂੰ, ਸਿੱਖ ਡੇਰੇਦਾਰਾਂ ਨੂੰ, ਸਿੱਖ ਦੇਹਧਾਰੀ ਬਾਬਿਆਂ ਨੂੰ ਬੋਲੋ, ਭਾਈ ਕਿਉਂ ਤੁਸੀਂ ਦਿੰਦੇ ਹੋ ਕਾਲੇ ਧਾਗੇ? ਸੰਗਤ ਨੂੰ ਬੋਲਣ ਨਾਲ ਕੁਛ ਨਹੀਂ ਬਣਨਾ। ਜੜ੍ਹ ਨੂੰ ਫੜੋ, ਜਿੱਥੇ ਜੜ੍ਹ ਹੈ ਧਾਗੇ ਦੀ, ਦੇ ਕੌਣ ਰਿਹਾ, ਉਹਨੂੰ ਬੋਲੋ। ਇਹ ਨਾ ਬੋਲੋ, ਤੁਹਾਡਾ ਪ੍ਰਚਾਰ ਇਹ ਹੁੰਦਾ ਕਿ ਦੂਜੇ ਧਰਮਾਂ ਬਾਰੇ। ਦੇਹਧਾਰੀ ਵੀ ਤੁਸੀਂ ਕਿਹਨੂੰ ਸਮਝਦੇ ਹੋ? ਤੁਸੀਂ ਦੂਜੇ ਧਰਮਾਂ ਦੇ ਜਿਹੜੇ ਡੇਰੇ ਨੇ ਉਹਨਾਂ ਨੂੰ ਦੇਹਧਾਰੀ ਸਮਝਦੇ ਹੋ। ਆਪਣੇ ਜਿਹੜੇ ਡੇਰੇ ਨੇ ਉਹਨਾਂ ਨੂੰ ਤੁਸੀਂ ਦੇਹਧਾਰੀ ਸਮਝਦੇ ਹੀ ਨਹੀਂ। ਧਾਗੇ ਤਾਂ ਆਪਣੇ ਵਾਲੇ ਦੇ ਰਹੇ ਨਾ, ਆਪਣੇ ਜਿਹੜੇ ਡੇਰੇਦਾਰ ਨੇ, ਇਹ ਵੀ ਦੇਹਧਾਰੀ ਨੇ ਬਾਬੇ, ਇਹਨਾਂ ਵੀ ਬੜੇ ਬੜੇ ਵੱਡੇ ਡੇਰੇ ਖੋਲ੍ਹੇ ਨੇ, ਇਹੀ ਧਾਗੇ ਦੇ ਰਹੇ ਨੇ। ਇਹਨਾਂ ਬਾਰੇ ਬੋਲਿਆ ਕਰੋ। ਦੂਜੇ ਧਰਮ ਤੋਂ ਕੋਈ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰਨ। ਤੁਸੀਂ ਇਹਨਾਂ ਬਾਰੇ ਬੋਲਿਆ ਕਰੋ ਕਿ ਆਪਣੇ ਸਿੱਖ ਡੇਰੇਦਾਰ ਜਿਹੜੇ ਦੇਹਧਾਰੀ ਬਾਬੇ ਨੇ, ਇਹਨਾਂ ਦੇ ਕੋਲ ਨਾ ਜਾਓ, ਡੇਰਿਆਂ ਦੇ ਕੋਈ ਨਾ ਜਾਓ, ਇਹ ਧਾਗੇ ਤਵੀਤ ਦਿੰਦੇ ਨੇ। ਇਹਨਾਂ ਬਾਰੇ ਬੋਲਿਆ ਕਰੋ ਖੁੱਲ੍ਹ ਕੇ, ਫਿਰ ਪਤਾ ਲੱਗਣਾ ਲੋਕਾਂ ਨੂੰ, ਸੰਗਤ ਨੂੰ ਫਿਰ ਪਤਾ ਲੱਗੇਗਾ। ਬਸ ਤੁਸੀਂ ਤੇ ਦੂਜੇ ਧਰਮਾਂ ਬਾਰੇ ਬੋਲਦੇ ਹੋ, ਦੂਜੇ ਧਰਮਾਂ ਬਾਰੇ ਬੋਲਣ ਤੇ ਫਿਰ ਇਹ ਮਸਲਾ ਨਹੀਂ ਹੱਲ ਹੋਣਾ। ਤੁਹਾਨੂੰ ਸਾਰਾ ਪਤਾ ਹੈ ਧਾਗੇ ਕੌਣ ਦਿੰਦਾ ਤੇ ਕਿੱਥੋਂ ਸੰਗਤ ਨੂੰ ਮਿਲਦੇ ਨੇ, ਪਰ ਤੁਸੀਂ ਖੁੱਲ੍ਹ ਕੇ ਸਿੱਖ ਡੇਰੇਦਾਰਾਂ ਬਾਰੇ ਨਹੀਂ ਬੋਲਦੇ। ਸਿੱਖ ਡੇਰੇਦਾਰਾਂ ਬਾਰੇ, ਜਿਹੜੇ ਦੇਹਧਾਰੀ ਬਾਬੇ ਨੇ, ਇਹਨਾਂ ਬਾਰੇ ਬੋਲੋ, ਫਿਰ ਤੁਹਾਡੀ ਬਹੁਤ ਮਿਹਰਬਾਨੀ ਹੋਏਗੀ, ਧੰਨਵਾਦ ਤੁਹਾਡਾ ਹੋਏਗਾ। ਜੇ ਤੁਸੀਂ ਬੋਲੋਗੇ ਮੰਜੀ ਸਾਹਿਬ ਤੋਂ, ਵੱਡੇ ਵੱਡੇ ਤੁਸੀਂ ਪ੍ਰਚਾਰਕ ਹੋ ਪੰਥ ਦੇ, ਕੌਮ ਦੇ ਬਹੁਤ ਵੱਡੇ ਪ੍ਰਚਾਰਕ ਹੋ। ਜੇ ਤੁਸੀਂ ਬੋਲੋਗੇ ਮੰਜੀ ਸਾਹਿਬ ਤੋਂ, ਤੁਹਾਡੀ ਗੱਲ ਸੁਣੀ ਜਾਏਗੀ। ਕਿਰਪਾ ਕਰੋ, ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਕਿ ਮੰਜੀ ਸਾਹਿਬ ਤੋਂ ਜਿਹੜੇ ਸਿੱਖ ਡੇਰੇਦਾਰ ਨੇ, ਦੇਹਧਾਰੀ ਬਾਬੇ, ਉਹਨਾਂ ਬਾਰੇ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।